ਮੁੱਖ ਮੰਤਰੀ Bhagwant Maan ਦੇ ਐਲਾਨ ਕੀਤੇ ਓਨੇ ਚਰਚਾ ਦਾ ਵਿਸ਼ਾ ਨਹੀਂ ਬਣਦੇ ਜਿੰਨੇ ਐਲਾਨਾਂ ਤੋਂ ਬਾਅਦ ਲਏ ਯੂ-ਟਰਨ ਚਰਚਾ ਦਾ ਵਿਸ਼ਾ ਬਣ ਜਾਂਦੇ ਆ। ਸ਼ਾਇਦ ਮੁੱਖ ਮੰਤਰੀ Bhagwant Maan ਹੋਰਾਂ ਨੇ ਯੂ ਟਰਨਾਂ ਦਾ ਜਿਹੜਾ ਰਿਕਾਰਡ ਹੀ ਪੈਦਾ ਕਰ ਦਿੱਤਾ ਹੈ ਔਰ ਸੱਤਰ ਸਾਲਾਂ 'ਚ ਇਹ ਵੀ ਪਹਿਲਾ ਹੀ ਮੁੱਖ ਮੰਤਰੀ ਆ ਜਿਹਨੇ ਇੰਨੇ ਯੂ ਟਰਨ ਲਏ ਹੋਣ। ਹੁਣ ਕਿਹੜਾ ਨਵਾਂ ਲੈ ਲਿਆ ਜਿਹੜਾ ਇੰਨਾ ਚਰਚਾ ਦਾ ਵਿਸ਼ਾ ਬਣ ਗਿਆ? ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ ਕਿ ਕਿਉਂ ਮੁੱਖ ਮੰਤਰੀ Bhagwant Maan ਪਹਿਲਾਂ ਕਾਹਲੀ ਦੇ ਵਿੱਚ ਫੈਸਲੇ ਲੈ ਲੈਂਦੇ ਆ, ਬਾਅਦ ਦੇ ਵਿੱਚ ਯੂ ਟਰਨ ਲੈਣੇ ਪੈ ਜਾਂਦੇ ਆ। ਕੀ ਕੋਈ ਸਲਾਹਕਾਰ ਚੱਜ ਦੇ ਨਹੀਂ ਹੈ ਜਾਂ ਮੁੱਖ ਮੰਤਰੀ ਪਹਿਲਾਂ ਕਿਸੇ ਦੀ ਸੁਣਦੇ ਨਹੀਂ ਹੈ? ਗੱਲ ਇਸ ਤੇ ਵੀ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕੱਲ Aam Aadmi Party ਦੇ ਵੱਲੋਂ ਪੰਜਾਬ ਦੇ ਲਈ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਉਸ ਲਿਸਟ ਦੇ ਵਿੱਚ ਦੋ ਅਹਿਮ ਨਾਮ ਜਿਹੜੇ ਆ ਉਹ ਸਾਨੂੰ ਮਿਲੇ ਨਹੀਂ। ਇੱਕ ਉਹ ਬਾਅਦ ਚ ਕਰਦੇ ਆ ਕਿ ਕਿਉਂ ਉਹ ਦੋ ਨਾਮਾਂ ਨੂੰ ਜਿਹੜਾ ਸ਼ਾਮਲ ਨਹੀਂ ਕੀਤਾ ਗਿਆ। ਇਹ ਕਾਂਗਰਸ ਦੇ ਵਿੱਚ ਵੀ ਐਵੇਂ ਹੀ ਆ ਕਿ ਪਾਰਟੀਆਂ ਯੂਜ਼ ਕਰਦੀਆਂ ਨੇ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕੱਲ ਅਕਾਲੀ ਦਲ ਦੇ ਵੱਲੋਂ Bhagwant Maan ਨੂੰ ਚੈਲੰਜ ਕਰ ਦਿੱਤਾ ਗਿਆ ਕਿ ਭਾਈ ਜੇ ਤੁਸੀਂ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਨੇ ਤਾਂ ਉਹਦੀ ਜਿਹੜੀ ਉਹ ਲਿਸਟ ਜਾਰੀ ਕਰੋ। ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਹੁਣ ਮੁੱਖ ਮੰਤਰੀ ਕਰਨਗੇ ਕੀ, ਕਿ ਵਾਕਈ ਤਰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਨਹੀਂ ਦਿੱਤੀਆਂ। ਉਧਰ ਨਾਲ ਹੀ ਨਾਲ ਗੱਲ ਕਰਾਂਗੇ ਚਰਨਜੀਤ ਸਿੰਘ ਚੰਨੀ ਅਤੇ ਬੀਬੀ ਜਗੀਰ ਕੌਰ ਦੀ ਵਾਇਰਲ ਵੀਡੀਓ ਵਾਲਾ ਜਿਹੜਾ ਮਸਲਾ ਹੈ, ਉਹਦੇ ਵਿੱਚ ਕੱਲ ਚੋਂ ਜਿਹੜੇ ਮਹਿਲਾ ਕਮਿਸ਼ਨ ਆ ਪੰਜਾਬ ਦਾ, ਉਹਨੇ ਸੋ ਮੋਟੋ ਨੋਟਿਸ ਲਿਆ, ਉਹਦੇ ਤੇ ਜਿਹੜੀ ਉਹ ਕਾਰਵਾਈ ਦੀ ਮੰਗ ਕੀਤੀ ਹੈ ਜਾਂ ਉਹਦੇ ਤੇ ਰਿਪੋਰਟ ਜਿਹੜੀ ਆ ਉਹ ਮੰਗੀ ਹੈ। ਤਾਂ ਬਹੁਤ ਵੱਡੇ ਸਵਾਲ ਮਹਿਲਾ ਕਮਿਸ਼ਨ ਦੇ ਉੱਪਰ ਪੰਜਾਬ ਦੇ ਉੱਪਰ ਖੜੇ ਹੁੰਦੇ ਆ ਕਿ Bhagwant Maan ਦੇ ਕੀ ਸਰਕਾਰ ਦੇ ਇਸ਼ਾਰੇ ਤੇ ਇਹ ਗੱਲਾਂ ਚੱਲ ਰਹੀਆਂ, ਕਿ ਵਾਕਈ ਐਡੀ ਗੱਲ ਸੀ ਸੋ ਮੋਟੋ ਨੋਟਿਸ ਲੈਣ ਵਾਲੀ ਜਾਂ ਫਿਰ ਇਸ ਤੋਂ ਹੋਰ ਵੀ ਮਸਲੇ ਅਹਿਮ ਸੀਗੇ ਸੋ ਮੋਟੋ ਨੋਟਿਸ ਲੈਣ ਵਾਲੇ, ਗੱਲ ਇਸ ਤੇ ਵੀ ਕਰਨੀ ਆ। ਉਧਰ ਕੇਜਰੀਵਾਲ ਦੇ ਘਰੇ ਆਪ ਦੀ ਮਹਿਲਾ ਰਾਜ ਸਭਾ ਮੈਂਬਰ ਦੇ ਨਾਲ ਪੀਏ ਦੇ ਵੱਲੋਂ ਕੁੱਟਮਾਰ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਉਸ ਦੇ ਵਿੱਚ ਕੀ ਕੁਝ ਗੱਲਬਾਤ ਆ ਉਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਕੱਲ ਸਟਾਰ ਪ੍ਰਚਾਰਕਾਂ ਦੀ ਜਿਹੜੀ ਉਹ ਲਿਸਟ ਜਾਰੀ ਕੀਤੀ ਗਈ ਹੈ, ਉਹਦੇ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਨਾਮ ਬਹੁਤ ਅਹਿਮ ਜਿਹੜੇ ਹੈਗੇ ਆ ਜਿਹੜੇ ਕਦੇ ਦੇਖੇ ਨਹੀਂ ਸੀ। ਸੁਨੀਤਾ ਕੇਜਰੀਵਾਲ ਤਾਂ Bhagwant Maan ਤੋਂ ਵੀ ਉੱਪਰ ਜਿਹੜਾ ਨਾਮ ਪਾਇਆ ਪਿਆ। ਇਹਦੇ ਵਿੱਚ ਅਰਵਿੰਦ ਕੇਜਰੀਵਾਲ ਆ, ਸੁਨੀਤਾ ਕੇਜਰੀਵਾਲ ਆ, Bhagwant Maan ਆ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਸੰਦੀਪ ਪਾਠਕ, ਪੰਕਜ ਗੁਪਤਾ, ਐਨਡੀ ਗੁਪਤਾ, ਗੋਪਾਲ ਰਾਏ, ਰਾਘਵ ਚੱਢਾ, ਸਤਿੰਦਰ ਜੈਨ, ਆਤਸ਼ੀ, ਸੌਰਵ ਭਾਰਦਵਾਜ, ਕੈਲਾਸ਼ ਗਹਿਲੋਤ, ਹਰਪਾਲ ਚੀਮਾ, ਅਮਨ ਅਰੋੜਾ, ਅਨਮੋਲ ਗਗਨਮਾਨ, ਚੇਤਨ ਸਿੰਘ ਜੌੜਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਹਰਜੋਤ ਸਿੰਘ ਬੈਂਸ, ਬਲਕਾਰ ਸਿੰਘ, ਹਰਭਜਨ ਸਿੰਘ ਈਟੀਓ, ਲਾਲਚੰਦ ਕਟਾਰੂਚੱਕ, ਬਲਜੀਤ ਕੌਰ, ਪ੍ਰਿੰਸੀਪਲ ਬੁੱਧਰਾਮ, ਬਲਜਿੰਦਰ ਕੌਰ, ਸੰਜੀਵ ਝਾ, ਜਸਵੀਰ ਸਿੰਘ ਰਾਜਾ ਗਿੱਲ, ਤਰਨਪ੍ਰੀਤ ਸਿੰਘ ਸੌਂਦ, ਮਨਜਿੰਦਰ ਸਿੰਘ ਲਾਲਪੁਰਾ, Manjeet Bilaspur, Sarabjit Manuke, Kulwant Pandori, doctor Inderbir Nijjar, Daljit Singh Bhola Grewal, Narinderpal Singh Sawna, Jagdeep Singh Goldy Kamboj, Davinder Singh Ladi Dhos, Dinesh Gupta, doctor Ravjot. ਇਹਨਾਂ ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ। ਬਹੁਤ ਅਹਿਮ ਨਾਮ ਜਿਹੜੇ ਇਸ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ, ਅਣਖੀ ਸਾਹਿਬ ਜੇ ਮੈਂ ਗੱਲ ਕਰਾਂ, ਇੱਕ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਨਾਮ, ਉਹ ਵੀ ਜਿਹੜਾ ਸ਼ਾਮਲ ਨਹੀਂ ਕੀਤਾ ਗਿਆ, ਜਿਹੜੇ ਕਿ ਬਹੁਤ ਅਹਿਮ ਸਟਾਰ ਪ੍ਰਚਾਰਕ ਬਾਈ ਦੇ ਵਿੱਚ ਰਹੇ ਇਹਨਾਂ ਦੇ, ਔਰ ਹਰ ਹਿੱਸੇ ਦੇ ਵਿੱਚ ਉਹਨਾਂ ਤੋਂ ਪ੍ਰਚਾਰ ਕਰਾਇਆ ਗਿਆ ਔਰ ਪਿੰਡ-ਪਿੰਡ ਉਹਨਾਂ ਦੇ ਬੋਰਡ ਲਾਏ ਗਏ। ਦੂਜਾ ਨਾਮ ਜਰਨੈਲ ਸਿੰਘ ਦਾ। ਤੁਹਾਨੂੰ ਚੇਤਾ ਹੋਣਾ ਕਿ ਜਦੋਂ ਸਤਾਰਾਂ ਦੀਆਂ ਚੋਣਾਂ ਹੋਈਆਂ ਅਣਖੀ ਸਾਹਿਬ, ਤਾਂ ਉਦੋਂ ਜਿਹੜੇ ਕੁਝ ਚਿਹਰੇ ਇਹੋ ਜਿਹੇ ਸੀ ਜਿਨ੍ਹਾਂ ਦੇ ਕਰਕੇ ਲੋਕ ਕਹਿੰਦੇ ਸੀ ਕਿ ਨਹੀਂ ਜੀ, ਇਹ ਬਾਹਰਲੇ ਸੂਬਿਆਂ ਚੋਂ ਆਏ ਲੋਕ ਸਾਡੇ ਤੇ ਰਾਜ ਕਿਵੇਂ ਕਰ ਲੈਣਗੇ, ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਜਿਹਦੇ ਕਰਕੇ ਸਰਕਾਰ ਬਣਦੀ ਬਣਦੀ ਰਹਿ ਗਈ। ਬਾਅਦ ਦੇ ਵਿੱਚ ਇੱਕ ਪਗੜੀ ਵਾਲਾ ਚਿਹਰਾ ਚਿਹਰਾ ਜਿਹੜਾ ਉਹ ਲਿਆਂਦਾ ਗਿਆ ਸਾਡੇ ਅੱਗੇ, ਇੱਕ ਮਖੌਟਾ ਉਹ ਆ ਕੇ ਇੱਕ ਬੰਦੇ ਦੇ ਲਿਆਂਦਾ ਸਿੰਘ ਦੇ ਅੱਗੇ, ਪੰਜਾਬੀਆਂ ਨੂੰ ਦਿਖਾਇਆ ਗਿਆ ਕਿ ਅਸੀਂ ਇੱਕ ਸਿੱਖ ਚਿਹਰਾ ਅੱਗੇ ਕੀਤਾ। ਸਰਕਾਰ ਬਣਦੀ ਹੈ ਤੇ ਉਹ ਸਿੱਖ ਚਿਹਰਾ ਅੱਜ ਤੱਕ ਗਾਇਬ ਆ। ਅੱਗੇ ਆ ਜਾਂਦਾ ਸੰਦੀਪ ਪਾਠਕ, ਅੱਗੇ ਆ ਜਾਂਦਾ ਰਾਘਵ ਚੱਢਾ। ਤੇ ਹੁਣ ਤੁਸੀਂ ਦੇਖ ਲਓ, ਨਾ ਜਰਨੈਲ ਸਿੰਘ ਕਿਤੇ ਲਿਸਟ ਦੇ ਵਿੱਚ ਲੱਭਾ, ਨਾ ਜਰਨੈਲ ਸਿੰਘ ਪੰਜਾਬ ਦੇ ਵਿੱਚ ਕਿਤੇ ਉੱਦਾਂ ਲੱਭਾ, ਤੇ ਨਾ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ, ਪਰ ਕਿਤੇ ਨਾ ਕਿਤੇ ਇਹਨਾਂ ਦੀ ਮਾਨਸਿਕਤਾ ਤੇ ਸਵਾਲ ਜ਼ਰੂਰ ਖੜੇ ਹੁੰਦੇ।
ਸੁਖਵਿੰਦਰ ਜੀ, ਇਹ ਜਿਹੜੀ ਚਾਲੀ ਬੰਦਿਆਂ ਦੀ ਲਿਸਟ ਜਾਰੀ ਹੋਈ ਹੈ, ਇਹਨਾਂ ਚਾਲੀ ਬੰਦਿਆਂ ਦੀ ਲਿਸਟ ਦੇ ਵਿੱਚ ਕੋਈ ਵੀ ਨਾਂ ਇੱਦਾਂ ਦਾ ਨਹੀਂ ਹੈਗਾ ਜਿਹੜਾ ਚਰਚਿਤ ਨਾਮ ਹੋਵੇ, ਭਾਵ ਲੋਕਾਂ ਦੇ ਵਿਚਕਾਰ ਜਾਣਿਆ ਪਛਾਣਿਆ ਨਾ ਹੋਵੇ, ਉੱਪਰਲੇ ਦੋ ਚਾਰ ਨਾਮ ਛੱਡ ਕੇ, ਜਿਨ੍ਹਾਂ ਵਿੱਚ ਅਰਵਿੰਦ ਕੇਜਰੀਵਾਲ, ਦੂਜੇ ਪਾਸੇ ਸੁਨੀਤਾ ਕੇਜਰੀਵਾਲ ਜਾਂ Bhagwant Maan ਜਾਂ ਹੋਰ ਮਨੀਸ਼ ਸਿਸੋਦੀਆ। ਹੁਣ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨੇ। ਖੈਰ, ਇਹਨਾਂ ਨੇ ਆਪਣੀ ਸਟਾਰ ਪ੍ਰਚਾਰਕਾਂ ਦੀ ਜਿਹੜੀ ਲਿਸਟ ਆ ਉਹ ਜਾਰੀ ਕਰਤੀ ਔਰ ਪੰਜਾਬ ਦਾ ਕੋਈ ਮੰਤਰੀ ਰਹਿਣ ਨਹੀਂ ਦਿੱਤਾ ਜਿਹੜਾ ਬੇਸ਼ੱਕ ਇਹ ਵਾਦ ਵਿਵਾਦਾਂ ਦੇ ਵਿੱਚ ਹੋਵੇ, ਉਹਨੂੰ ਵੀ ਸਟਾਰ ਪ੍ਰਚਾਰਕ ਇਹਨਾਂ ਨੇ ਬਣਾ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਤਾਂ ਸਿੱਧੂ ਸਾਹਿਬ ਇਹ ਹੈ ਕਿ ਸਟਾਰ ਪ੍ਰਚਾਰਕ ਦੀ ਪਰਿਭਾਸ਼ਾ ਕੀ ਹੈ। ਸ਼ਾਇਦ ਇਹਨਾਂ ਕੋਲ ਉਹ ਪਰਿਭਾਸ਼ਾ ਹੈ ਹੀ ਨਹੀਂ ਕਿ ਸਟਾਰ ਪ੍ਰਚਾਰਕ ਕਿਸ ਨੂੰ ਆਖਿਆ ਜਾਂਦਾ, ਕਿਉਂਕਿ ਇਹਨਾਂ ਕੋਲ ਉਸ ਪੱਧਰ ਦੇ ਲੀਡਰ ਨਹੀਂ ਹਨ। ਤੇ ਜਿਹੜੇ ਵਾਕਿਆ ਹੀ ਕਿਸੇ ਵੀ ਪਹਿਚਾਣ ਦੇ ਜਾਣ ਮੁਹਤਾਜ ਉਹ ਨਹੀਂ ਹੈਗੇ, ਭਾਵ ਕੰਵਰ ਵਿਜੇ ਪ੍ਰਤਾਪ ਸਿੰਘ ਉਹ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਜਾਂ ਆਪਣੇ ਆਪ ਦੇ ਵਿੱਚ ਇੱਕ ਹਸਤਾਖਰ ਹੈਗਾ, ਜਿਸ ਨੇ ਬੀਤੇ ਦੌਰ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਅੰਦਰ ਆਪਣਾ ਇਮੇਜ, ਆਪਣਾ ਅਕਸ ਜਿਹੜਾ ਚਾਹੇ ਨੌਕਰੀ ਦੇ ਸਮੇਂ ਤੇ ਚਾਹੇ ਉਹ ਰਾਜਨੀਤੀ ਦੇ ਸਮੇਂ ਇੱਕ ਅਜਿਹਾ ਅਕਸ ਬਣਾਇਆ ਕਿ ਲੋਕ ਉਸ ਨੂੰ ਹਮੇਸ਼ਾ ਪਸੰਦ ਕਰਦੇ ਆ, ਲੋਕ ਉਸ ਨੂੰ ਸੁਣਨਾ ਚਾਹੁੰਦੇ ਆ। ਹੁਣ ਇੱਕ ਪਾਸੇ ਤਾਂ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਤੁਸੀਂ ਸਥਿਤੀ ਜਾਂ ਉਸ ਨੂੰ ਪਰਿਭਾਸ਼ਿਤ ਕਰਕੇ ਉਸ ਦੇ ਗੁਣਾਂ ਨੂੰ ਵੇਖ ਸਕਦੇ ਜੇ, ਤੇ ਦੂਜੇ ਬੰਨੇ ਇਹ ਜਿਹੜੇ ਚਾਲੀ ਬੰਦੇ ਨੇ ਇਹਨਾਂ ਦੇ ਵਿੱਚ ਜਿਹੜੇ ਸਟਾਰ ਪ੍ਰਚਾਰਕ ਲਾਏ ਨੇ, ਇਹਨਾਂ ਵਿੱਚ ਕਈ ਬੰਦੇ ਉਹੋ ਜਿਹੇ ਨੇ ਜਿਹੜੇ ਸਮੇਂ-ਸਮੇਂ ਦੇ ਵਿਵਾਦਾਂ ਦੇ ਵਿੱਚ ਘਿਰੇ ਰਹੇ ਆ, ਚਾਹੇ ਉਹ ਕਿਸੇ ਕੋਠੀ ਤੇ ਕਬਜ਼ਾ ਕਰਨ ਦਾ ਮੂਡ ਹੋਵੇ, ਚਾਹੇ ਉਹ ਕਿਸੇ ਬੰਦੇ ਵੱਲੋਂ ਮੰਤਰੀ ਤੇ ਲਾਇਆ ਗਿਆ ਇਲਜ਼ਾਮ ਹੋਵੇ, ਭਾਵ ਉਹੋ ਜਿਹੇ ਬੰਦੇ ਇਹਨਾਂ ਨੇ ਸਟਾਰ ਪ੍ਰਚਾਰਕ ਲਾਏ ਨੇ ਜਿਹੜੇ ਬੀਤੇ ਦੌਰ ਦੇ ਵਿੱਚ ਵਾਦ ਵਿਵਾਦਾਂ ਦਾ ਵਿਸ਼ਾ ਰਹੇ ਨੇ, ਚਾਹੇ ਉਹ ਵਿਧਾਇਕ ਸਨ ਚਾਹੇ ਉਹ ਮੰਤਰੀ ਨੇ। ਪਰ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਬਿਲਕੁਲ ਸਾਈਡਲਾਈਨ ਕਰਨਾ ਸਪਸ਼ਟ ਤੌਰ ਤੇ Aam Aadmi Party ਦੀ ਜਿਹੜੀ ਮਾਨਸਿਕਤਾ ਆ ਉਸ ਨੂੰ ਸਾਹਮਣੇ ਲੈ ਆਉਂਦੇ ਕਿ ਮਾਨਸਿਕਤਾ ਇਹ ਆ ਕਿ ਅਸੀਂ ਕਿਸੇ ਵੀ ਉਸ ਬੰਦੇ ਨੂੰ ਅੱਗੇ ਨਹੀਂ ਆਉਣ ਦੇਣਾ ਜਿਹੜਾ ਮੁੱਦਿਆਂ ਦੇ ਆਧਾਰ ਤੇ ਗੱਲ ਕਰਦਾ, ਜਿਹੜਾ ਇਸ ਗੱਲ ਨੂੰ ਚੁੱਕਦਾ ਕਿ ਹਾਂ ਵੀ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸਨ ਉਹ ਵਾਅਦੇ ਪੂਰੇ ਕਿਉਂ ਨਹੀਂ ਕੀਤੇ। ਇਸ ਕਰਕੇ ਉਸ ਬੰਦੇ ਨੂੰ ਬਿਲਕੁਲ ਦਰਕਨਾਰ ਜਿਹੜਾ ਉਹ ਕੀਤਾ। ਦੂਜੇ ਤੁਸੀਂ ਜਰਨੈਲ ਸਿੰਘ ਦੀ ਸਥਿਤੀ ਨੂੰ ਬਿਆਨ ਕੀਤਾ। ਜਰਨੈਲ ਸਿੰਘ ਹੋਣਾਂ ਨੂੰ ਜੇਕਰ ਮੈਂ ਗਲਤ ਨਾ ਹੋਵਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਸਾਹਮਣੇ ਜਿਹੜਾ ਉਹ ਖਿਲਾਰਿਆ ਗਿਆ ਸੀ। ਉਹ ਠੀਕ ਆ, ਉਹ ਬੰਦਾ ਉਹ ਉਸ ਤੋਂ ਬਾਅਦ ਉਹ ਹਾਰ ਗਏ, ਉਹ ਇਸ ਸਿਆਸਤ ਦੇ ਸੀਨ ਤੋਂ ਪਰਾਂ ਚਲੇ ਗਏ। ਪਰ ਕੰਵਰ ਵਿਜੇ ਪ੍ਰਤਾਪ ਸਿੰਘ
ਨਹੀਂ, ਉਹ ਜਰਨੈਲ ਸਿੰਘ ਨਹੀਂ ਅਣਖੀ ਸਾਹਿਬ, ਇਹ ਜਰਨੈਲ ਸਿੰਘ ਉਹ ਨੇ, ਉਹ ਜਰਨੈਲ ਸਿੰਘ ਬਾਦਲ ਸਾਹਿਬ ਦੇ ਖਿਲਾਫ ਲੜਨ ਵਾਲੇ ਉਹ ਹੋਰ ਨੇ, ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਸੀਗੀ ਸਤਾਰਾਂ ਵਿੱਚ ਲੜੇ ਸੀ।
ਜੀ
ਇਹ ਜਰਨੈਲ ਸਿੰਘ ਜਿਹੜੇ ਜੇ ਨੌਜਵਾਨ ਚਿਹਰਾ।
ਜੀ ਜੀ ਚਲੋ ਮੈਂ ਆਪਣੀ ਉਸ ਗਲਤੀ ਨੂੰ ਮਾਫੀ ਮੰਗਦਾ ਉਸ ਗਲਤੀ ਵਾਸਤੇ। ਪਰ ਹਾਂ, ਜਰਨੈਲ ਸਿੰਘ ਦਾ ਬੀਤੇ ਦੌਰ ਦੇ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਜਰਨੈਲ ਸਿੰਘ ਦਾ ਨਾਮ ਜਿਹੜਾ ਆ ਪੰਜਾਬ ਦੇ ਚੋਣਾਂ ਦੇ ਮੁਹਿੰਮ ਦੇ ਵਿੱਚ ਨਾਮ ਆਇਆ, ਪਰ ਇੱਕਦਮ ਹੀ ਉਹ ਨਾਮ ਜਿਹੜਾ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਨਹੀਂ ਹੈਗਾ। ਚਲੋ ਉਹ ਬੰਦਾ ਦਿੱਲੀ ਕਰਕੇ ਅਸੀਂ ਕਹਿ ਸਕਦੇ ਕਿ ਦਿੱਲੀ ਖੇਮੇ ਦਾ ਜਾਂ ਦਿੱਲੀ ਲੌਬੀ ਦਾ ਹੋ ਸਕਦਾ। ਗੱਲ ਆਪਾਂ ਪੰਜਾਬ ਦੇ ਸਟਾਰ ਪ੍ਰਚਾਰਕ ਕੰਵਰ ਵਿਜੇ ਪ੍ਰਤਾਪ ਦੀ ਕਰਦੇ। ਸਟਾਰ ਪ੍ਰਚਾਰਕ ਵਾਸਤੇ ਕੰਵਰ ਵਿਜੇ ਪ੍ਰਤਾਪ ਨੇ ਦੋ ਹਜ਼ਾਰ ਬਾਈ,
ਨਹੀਂ, ਪਰ ਅਣਖੀ ਸਾਹਿਬ ਜਿਹੜੇ ਸੁਨੀਤਾ ਕੇਜਰੀਵਾਲ ਆਈ ਆ ਜਾਂ ਰਾਘਵ ਚੱਢਾ, ਸੰਦੀਪ ਪਾਠਕ, ਪਹਿਲੇ ਦਸ ਬਾਰਾਂ ਨਾਮ ਦਿੱਲੀ ਤੋਂ ਹੀ ਆਏ ਆ।
ਸੁਖਵਿੰਦਰ ਜੀ ਫਿਰ ਤਾਂ ਇਹ ਸਾਫ਼ ਆ ਕਿ ਜਰਨੈਲ ਸਿੰਘ ਨੂੰ ਵੀ ਜਾਣਬੁੱਝ ਕੇ ਸਾਈਡਲਾਈਨ ਇਸੇ ਕਰਕੇ ਕੀਤਾ ਗਿਆ ਕਿ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ Bhagwant Maan ਦੇ ਸਾਹਮਣੇ ਇੱਕ ਹੋਰ ਚਿਹਰਾ ਉੱਭਰ ਕੇ ਸਾਹਮਣੇ ਆ ਜਾਵੇ। ਅਜਿਹੀਆਂ ਸਥਿਤੀਆਂ ਵੀ ਹਨ। ਗੱਲ ਆਪਾਂ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਪਹਿਲਾਂ ਕਰਕੇ ਫਿਰ ਦੂਜੇ ਪਾਸੇ ਕਰਦੇ ਹਾਂ। ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਐਜ ਏ ਪੋਸਟਰ ਬੁਆਏ ਬਣਾ ਕੇ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਵਰਤਿਆ ਗਿਆ, ਔਰ ਸੁਖਵਿੰਦਰ ਜੀ ਲੋਕਾਂ ਨੇ ਕੰਵਰ ਵਿਜੇ ਪ੍ਰਤਾਪ ਸਿੰਘ ਦੇ ਕੀਤੇ ਗਏ ਪ੍ਰਚਾਰ ਨੂੰ, ਕੀਤੀਆਂ ਗਈਆਂ ਗੱਲਾਂ ਨੂੰ ਗੰਭੀਰਤਾ ਨਾਲ ਲਿਆ ਅਤੇ ਟੁੱਟ ਕੇ ਜਿਹੜੀਆਂ ਸੁਖਵਿੰਦਰ ਜੀ ਵੋਟਾਂ ਪਾਈਆਂ। ਈਵਨ ਕਿ ਜਦੋਂ ਸੰਗਰੂਰ ਦੀ ਜਿਮਨੀ ਚੋਣ ਹੁੰਦੀ ਆ ਉਦੋਂ ਵੀ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਵਰਤਿਆ ਗਿਆ। ਕੰਵਰ ਵਿਜੇ ਪ੍ਰਤਾਪ ਸਿੰਘ ਉਦੋਂ ਵੀ ਗਏ, ਪਰ ਸਥਿਤੀਆਂ ਸ਼ਾਇਦ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ Aam Aadmi Party ਦੇ ਹੱਕ ਦੇ ਵਿੱਚ ਨਹੀਂ ਸਨ। ਤਾਂ ਉਸ ਤੋਂ ਮਗਰੋਂ ਜਿਸ ਤਰੀਕੇ ਨਾਲ ਕੰਵਰ ਵਿਜੇ ਪ੍ਰਤਾਪ ਨੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੁੱਦਿਆਂ ਨੂੰ ਚੁੱਕਿਆ, ਖਾਸ ਤੌਰ ਤੇ ਬਰਗਾੜੀ ਔਰ ਬੇਅਦਬੀ ਦੇ ਗੋਲੀकांड ਨੂੰ ਲੈ ਕੇ ਸਰਕਾਰ ਨੂੰ ਘੇਰਿਆ, ਸੁਖਵਿੰਦਰ ਜੀ ਇਹ ਗੱਲ ਲੱਗਦੀ ਹੈ ਸਰਕਾਰ ਨੂੰ ਪਸੰਦ ਜਿਹੜੀ ਆ ਨਹੀਂ ਆਈ। ਤੁਸੀਂ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਤਾਂ ਗੱਲ ਰਹਿ ਨਹੀਂ ਦੋ ਕੰਵਰ ਵਿਜੇ ਪ੍ਰਤਾਪ ਨੂੰ, ਜਿਸ ਤਰੀਕੇ ਨਾਲ ਬੀਤੇ ਲੰਮੇ ਸਮੇਂ ਤੋਂ ਉਹਨਾਂ ਨੂੰ ਦਰਕਨਾਰ ਕੀਤਾ ਗਿਆ, ਉਹਨਾਂ ਨੂੰ ਘਰ ਬਿਠਾਇਆ ਗਿਆ, ਬਿਲਕੁਲ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਨਵਜੋਤ ਸਿੰਘ ਸਿੱਧੂ ਨੂੰ ਘਰ ਬਿਠਾਇਆ ਕਿ ਹਾਂ ਭਈ ਇਹ ਬੰਦਾ ਮੁੱਦਿਆਂ ਦੀ ਗੱਲ ਕਰਦਾ, ਇਸ ਨੂੰ ਵੀ ਘਰ ਬਾਲ ਦਿਓ, ਕਿਤੇ ਅੱਗੇ ਜਿਹੜਾ ਨਹੀਂ ਆਉਣ ਦਿੰਦਾ। ਕਹਿਣ ਦਾ ਭਾਵ ਕਿ Aam Aadmi Party ਰਵਾਇਤੀ ਪਾਰਟੀਆਂ ਦੇ ਉਲਟ ਇੱਕ ਬਦਲਾਵ ਦੇ ਨਾਅਰੇ ਨੂੰ ਲੈ ਕੇ ਆਈ ਸੀ ਕਿ ਜਿਸ ਤਰੀਕੇ ਨਾਲ ਅਸੀਂ ਇੱਕ ਚੇਂਜ, ਇੱਕ ਇਨਕਲਾਬ ਜਿਹੜਾ ਲੈ ਆਉਣਾ। ਪਰ ਜੇਕਰ ਇਹਨਾਂ ਦੀ ਰਣਨੀਤੀ ਵੇਖੀ ਜਾਵੇ ਬਿਲਕੁਲ ਰਵਾਇਤੀ ਪਾਰਟੀਆਂ ਵਰਗੀ ਹੋ ਗਈ ਆ, ਝੋਲੀ ਚੁੱਕਾਂ ਦੀ ਜਿਹੜੀ ਗੱਲ ਹੋ ਗਈ ਆ, ਜਿਹੜਾ ਹਾਂ ਦੇ ਵਿੱਚ ਹਾਂ ਬੁਲਾਉਂਦਾ ਉਸ ਬੰਦੇ ਨੂੰ ਤੁਸੀਂ ਲਿਸਟ ਵਿੱਚ ਲੈ ਆਓ, ਜਿਹੜਾ ਬੰਦਾ ਆਪਣੀ ਹੀ ਸਰਕਾਰ ਨੂੰ ਵੱਖ-ਵੱਖ ਮੁੱਦਿਆਂ ਤੇ ਘੇਰਦਾ ਤਾਂ ਜੋ ਲੋਕਾਂ ਦੇ ਵਿੱਚ ਜਾ ਕੇ ਤੁਹਾਨੂੰ ਕਿਸੇ ਕਿਸਮ ਦੀ ਸ਼ਰਮਿੰਦਗੀ ਨਾ ਝੱਲਣੀ ਪਏ, ਉਸ ਬੰਦੇ ਨੂੰ ਬਗਾਵਤੀ ਕਹਿ ਕੇ ਉਸ ਨੂੰ ਘਰ ਬਿਠਾ ਦਿੱਤਾ ਜਾਂਦਾ। ਖੈਰ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ, ਉਸ ਨੂੰ ਲੋੜ ਨਹੀਂ, ਪਰ ਪੰਜਾਬ ਦੇ ਲੋਕ ਜ਼ਰੂਰ ਚਾਹੁੰਦੇ ਆ ਕਿ ਹਾਂ ਵੀ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਵੀ ਇਸ ਚੋਣ ਮੁਹਿੰਮ ਦੇ ਵਿੱਚ ਬਾਹਰ ਨਿਕਲਣ ਤੇ ਲੋਕਾਂ ਨੂੰ ਦੱਸਣ ਕਿ ਸਰਕਾਰ ਦੀਆਂ ਪ੍ਰਾਪਤੀਆਂ ਜਾਂ ਸਰਕਾਰ ਦੀਆਂ ਖਾਮੀਆਂ ਕੀ ਹਨ। ਤੁਸੀਂ ਬੀਤੇ ਦੌਰ 'ਚ ਵੇਖ ਲਓ, ਕੁਲਦੀਪ ਸਿੰਘ ਧਾਲੀਵਾਲ ਦੀ ਜਦੋਂ ਰੈਲੀ ਸੀ, ਉੱਥੇ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੇ ਹੀ ਸਰਕਾਰ ਨੂੰ ਜਾਂ ਧਾਲੀਵਾਲ ਹੋਣਾਂ ਨੂੰ ਘੇਰਿਆ। ਤਾਂ ਸ਼ਾਇਦ ਮੇਰਾ ਖਿਆਲ ਉਹ ਜਿਹੜਾ ਡਰ ਆ ਸ਼ਾਇਦ Aam Aadmi Party ਨੂੰ ਹੈਗਾ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਹੋਰ ਦਾ ਮੁੱਦਿਆਂ ਤੇ ਜਾ ਕੇ ਇਸ ਆਪਣੀ ਹੀ ਸਰਕਾਰ ਨੂੰ ਨਾ ਘੇਰੇ, ਇਸੇ ਕਰਕੇ ਜਿਹੜਾ ਆ ਉਹਨਾਂ ਨੇ ਉਹਨਾਂ ਨੂੰ ਸ਼ਾਮਲ ਜਿਹੜਾ ਨਹੀਂ ਕੀਤਾ। ਹੁਣ ਸਿੱਧੂ ਸਾਹਿਬ ਗੱਲ ਕਰਦੀ ਹੈ ਜਰਨੈਲ ਸਿੰਘ ਦੀ। ਜਰਨੈਲ ਸਿੰਘ ਦਿੱਲੀ ਤੋਂ ਆਉਂਦੇ ਚਿਹਰੇ ਨੇ, ਦਿੱਲੀ ਤੋਂ ਆਉਂਦੇ ਚਿਹਰੇ ਨੇ। ਜਦੋਂ ਇਹ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੁੰਦਾ, ਕੁਝ ਸਮਾਂ ਉਹ ਪੰਜਾਬ ਦੀ ਸਕਰੀਨ ਤੇ ਰਹੇ ਆ, ਪਰ ਇੱਕਦਮ ਉਹਨਾਂ ਨੂੰ ਹਟਾ ਲਿਆ ਗਿਆ। ਉਸ ਦੇ ਹਟਾਉਣ ਦੇ ਪਿੱਛੇ ਜਿਹੜੀ ਧੜੇਬਾਜ਼ੀ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਲੌਬੀ ਜਿਸ ਤਰੀਕੇ ਨਾਲ ਸੰਦੀਪ ਪਾਠਕ ਹੁਣੀਆਂ ਦੀ ਲੌਬੀ ਡੋਮੀਨੇਟ ਕੀਤੀ ਪਿਛਲੇ ਦਿਨਾਂ ਦੇ ਵਿੱਚ, ਉਹ ਵੀ ਸਾਡੇ ਜਦੋਂ ਸੰਜੇ ਸਿੰਘ ਹੁਣੀ ਆਉਂਦੇ ਆ, ਉਸ ਤੋਂ ਬਾਅਦ ਦੋ ਚਾਰ ਦਿਨ ਪ੍ਰਚਾਰ ਕਰਦੇ ਉਹ ਵੀ ਸਾਈਡ ਤੋਂ ਲਾਂਭੇ ਹੋ ਗਏ। ਫਿਰ ਜਰਨੈਲ ਸਿੰਘ ਹੁਣੀ ਹੁੰਦੇ ਆ, ਸ਼ਾਇਦ ਜਰਨੈਲ ਸਿੰਘ ਹੋਣਾਂ ਦਾ ਪੰਜਾਬ ਚ ਆਉਣਾ Bhagwant Maan ਹੋਣਾਂ ਨੂੰ ਪਸੰਦ ਹੀ ਨਹੀਂ, ਸ਼ਾਇਦ ਇਸੇ ਹੀ ਕਾਰਨ ਉਹਨਾਂ ਨੂੰ ਸਟਾਰ ਪ੍ਰਚਾਰਕਾਂ ਦੀ ਲਿਸਟ ਵਿੱਚ ਸ਼ਾਮਲ ਜਿਹੜਾ ਉਹ ਨਹੀਂ ਕੀਤਾ ਗਿਆ। ਹੁਣ ਅਜਿਹੀਆਂ ਸਥਿਤੀਆਂ ਜਿਹੜੀਆਂ ਨੇ ਸਿੱਧੂ ਸਾਹਿਬ Aam Aadmi Party ਵਾਸਤੇ ਜ਼ਰੂਰ ਖਤਰਨਾਕ ਹੋ ਸਕਦੀਆਂ, ਕਿਉਂਕਿ ਲੋਕਾਂ ਨੇ ਇਹ ਜਿਹੜੇ ਚਿਹਰਿਆਂ ਦੀ ਮੈਂ ਗੱਲ ਕੀਤੀ ਆ, ਜਿਨ੍ਹਾਂ ਦੇ ਉੱਤੇ ਕਈ ਤਰੀਕੇ ਦੇ ਵਾਦ ਵਿਵਾਦਾਂ ਦੇ ਵਿੱਚ ਜਿਹੜੇ ਫਸੇ ਰਹੇ ਨੇ, ਚਾਹੇ ਉਹ ਲਾਲਚੰਦ ਕਟਾਰੂਚੱਕ ਹੋਵੇ, ਚਾਹੇ ਬੀਬੀ ਸਰਬਜੀਤ ਕੌਰ ਮਾਨੂਕੇ ਹੋਵੇ, ਚਾਹੇ ਬਲਕਾਰ ਸਿੰਘ ਹੋਣੀ ਹੋਣ, ਕਈ ਬੰਦੇ ਇੱਦਾਂ ਨੇ ਜਿਹੜੇ ਵੱਖ-ਵੱਖ ਸਮੇਂ ਅਖਬਾਰਾਂ ਦੇ ਵਿੱਚ ਚਰਚਾਵਾਂ ਦਾ ਵਿਸ਼ਾ ਰਹੇ ਨੇ। ਤਾਂ ਪਰ ਜੇਕਰ ਤੁਸੀਂ ਉਹਨਾਂ ਨੂੰ ਸਟਾਰ ਪ੍ਰਚਾਰਕਾਂ ਦੇ ਲਿਸਟ ਵਿੱਚ ਸ਼ਾਮਲ ਕਰਦੇ ਜੇ, ਠੀਕ ਆ, ਪਾਰਟੀਆਂ ਦਾ ਆਪਣਾ ਮਸਲਾ ਜਿਹਨੂੰ ਮਰਜ਼ੀ ਕਰੇ, ਪਰ ਇਸ ਦੇ ਨਾਲ ਸਵਾਲ ਜਿਹੜੇ ਉੱਠਣੇ ਵਾਜਬ ਨੇ ਕਿ ਇਹਨਾਂ ਕੋਲ ਇਹੋ ਹੀ ਚਿਹਰੇ ਆ ਕਿ ਜਿਨ੍ਹਾਂ ਨੂੰ ਇੱਕ ਪਾਸੇ ਤਾਂ ਵੱਖ-ਵੱਖ ਕੇਸਾਂ ਦੇ ਵਿੱਚ ਗਵਰਨਰ ਸਾਹਿਬ ਪੁੱਛਦੇ ਰਹੇ ਆ ਜਾਂ ਕਈ ਤਰੀਕੇ ਦੀਆਂ ਉਹਨਾਂ ਤੇ ਇਲਜ਼ਾਮ ਲੱਗਦੇ ਰਹੇ ਆ, ਪਰ ਸਰਕਾਰ ਸ਼ਾਇਦ ਉਹਨਾਂ ਦਾ ਜਵਾਬ ਦੇਣ ਤੋਂ ਅਸਮਰੱਥ ਆ, ਉਹਨਾਂ ਨੂੰ ਅੱਗੇ ਲੈਣ ਦਾ। ਅਜਿਹੀਆਂ ਸਥਿਤੀਆਂ Aam Aadmi Party ਵਾਸਤੇ ਸੁਖਵਿੰਦਰ ਜੀ ਜ਼ਰੂਰ ਜਿਹੜੀਆਂ ਖਤਰਨਾਕ ਹੋ ਸਕਦੀਆਂ। ਬਾਕੀ ਨੇਤਾਵਾਂ ਨੂੰ ਜਿਹੜੇ ਵਾਕਿਆ ਹੀ ਡੈਡੀਕੇਸ਼ਨ ਦੇ ਨਾਲ ਔਰ ਪਰਪੱਕਤਾ ਦੇ ਨਾਲ ਜਾਂ ਅਸੂਲਾਂ ਦੀ ਲੜਾਈ ਲੜਦੇ ਨੇ ਸੁਖਵਿੰਦਰ ਜੀ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਚਾਹੇ ਉਹ ਨਵਜੋਤ ਸਿੰਘ ਸਿੱਧੂ ਹੋਵੇ ਤਾਂ ਚਾਹੇ ਉਹ ਕੰਵਰ ਵਿਜੇ ਪ੍ਰਤਾਪ ਸਿੰਘ ਹੋਵੇ। ਜੀ
ਬਿਲਕੁਲ ਬਿਲਕੁਲ। ਚਲੋ ਉਧਰ ਜੇ ਆਪਾਂ ਗੱਲ ਕਰ ਲਈਏ ਅਗਲੀਆਂ ਖਬਰਾਂ ਦੀ, ਅਗਲੀਆਂ ਖਬਰਾਂ ਬਹੁਤ ਅਹਿਮ ਨੇ ਕਿ ਅਕਾਲੀ ਦਲ ਨੇ ਵੱਡੇ ਜਿਹੜੇ ਚੈਲੰਜ ਕਰ ਦਿੱਤੇ ਆ Bhagwant Maan ਹੋਰਾਂ ਨੂੰ। ਉਹ ਕਹਿੰਦੇ ਕਿ Bhagwant Maan ਵਾਰ-ਵਾਰ ਕਹਿੰਦੇ ਆ ਕਿ ਤਰਤਾਲੀ ਹਜ਼ਾਰ ਨੌਕਰੀਆਂ ਕਹਿੰਦੇ ਅਸੀਂ ਦੇ ਦਿੱਤੀਆਂ। ਉਹ ਕਹਿੰਦੇ ਅਸੀਂ ਚੈਲੰਜ ਕਰਦੇ ਆ ਕਿ Bhagwant Maan ਜਿਹੜੇ ਆ ਜੇਕਰ ਤਰਤਾਲੀ ਹਜ਼ਾਰ ਨੌਕਰੀਆਂ ਦੇ ਚੁੱਕੇ ਆ ਤਾਂ ਲਿਸਟ ਜਨਤਕ ਕਰਨ। ਕਿਵੇਂ ਦੇਖਦੇ ਹੋ ਕਿ ਏਡਾ ਵੱਡਾ ਚੈਲੰਜ?
ਸੁਖਵਿੰਦਰ ਜੀ, ਤਰਤਾਲੀ ਹਜ਼ਾਰ ਨੌਕਰੀਆਂ ਦੀ ਤੇ ਚਲੋ ਚੈਲੰਜ ਦੀ ਗੱਲ ਬਾਅਦ ਚ ਆ ਕਿ ਬੜੇ ਵੱਖਰੇ ਦਾਅਵੇ ਜਿਹੜੇ ਨੇ ਬੀਤੇ ਸਮੇਂ ਦੇ ਵਿੱਚ Aam Aadmi Party ਦੀ ਸਰਕਾਰ ਨੇ ਕੀਤੇ ਆ। ਵੱਡੇ ਵੱਡੇ ਇਸ਼ਤਿਹਾਰ ਸੁਖਵਿੰਦਰ ਜੀ ਅਖਬਾਰਾਂ ਵਿੱਚ ਲੱਗਦੇ ਰਹੇ ਔਰ ਖਾਸ ਤੌਰ ਤੇ ਜਿਹੜੇ ਪੱਕੇ ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕਰਨ ਵਾਲੀ ਗੱਲ ਸੀ, ਉਹਦੇ ਇਸ਼ਤਿਹਾਰ ਵੀ ਜਿਹੜੇ ਅਖਬਾਰਾਂ 'ਚ ਦੇ ਦਿੱਤੇ ਗਏ ਆ। ਓਲਡ ਪੈਨਸ਼ਨ ਸਕੀਮ ਨੂੰ ਵੀ ਲਾਗੂ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਕਰ ਚੁੱਕੇ ਆ, ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਾ, ਪਰ ਮਿਲਿਆ ਲੋਕਾਂ ਨੂੰ ਕੱਖ ਨਹੀਂ। ਈਵਨ ਕਿ ਠੇਕੇ ਦੇ ਆਧਾਰਿਤ ਮੁਲਾਜ਼ਮਾਂ ਨੂੰ ਪੱਕਿਆਂ ਕਰਨ ਤੇ ਜਿਹੜਾ ਕੀਤਾ ਗਿਆ ਉਹ ਵੀ ਕੀਤਾ ਕੱਖ ਨਹੀਂ, ਉਹ ਵੀ ਲੋਕ ਉਸੇ ਤਰੀਕੇ ਨਾਲ ਜਿਹੜੇ ਟੈਂਕੀਆਂ ਤੇ ਚੜ੍ਹੇ ਆ, ਚਾਹੇ ਉਹ ਅਧਿਆਪਕ ਹੋਣ ਚਾਹੇ ਠੇਕਾ ਮੁਲਾਜ਼ਮ ਯੂਨੀਅਨ ਦੇ ਵੱਖ-ਵੱਖ ਜਿਹੜੇ ਆ ਵਰਕਰ ਹੋਣ। ਹੁਣ ਤਰਤਾਲੀ ਹਜ਼ਾਰ ਜਿਹੜਾ ਭਰਤੀ Aam Aadmi Party ਦੀ ਸਰਕਾਰ ਕਹਿੰਦੀ ਹੈ ਜਾਂ Bhagwant Maan ਹੁਣੀ ਕਹਿੰਦੇ ਕਿ ਤਰਤਾਲੀ ਹਜ਼ਾਰ ਅਸੀਂ ਨੌਕਰੀਆਂ ਦਿੱਤੀਆਂ, ਉਹ ਤਰਤਾਲੀ ਹਜ਼ਾਰ ਨੌਕਰੀਆਂ ਸੁਖਵਿੰਦਰ ਜੀ ਜੇਕਰ ਬੀਤਿਆਂ ਦੋ ਸਾਲਾਂ ਦੇ ਵਿੱਚ ਵੇਖ ਲਿਆ, ਇੱਕ ਵੀ ਇਸ਼ਤਿਹਾਰ ਤੇ ਨਵੀਂ ਅਖਬਾਰ ਨਵੀਂ ਕਿਸੇ ਭਰਤੀ ਦਾ ਨਿਕਲਿਆ ਨਹੀਂ, ਸਿਵਾਏ ਪੰਜਾਬ ਪੁਲਿਸ ਦੀਆਂ ਪੋਸਟਾਂ ਤੋਂ ਇਲਾਵਾ। ਪੰਜਾਬ ਪੁਲਿਸ ਦੀਆਂ ਭਰਤੀ ਜਿਹੜੀ ਹੁੰਦੀ ਰਹੀ ਹੈ ਸਮੇਂ-ਸਮੇਂ ਤੇ, ਅਜੇ ਪਤਾ ਨਹੀਂ ਉਹ ਵੀ ਤਰਤਾਲੀ ਹਜ਼ਾਰ ਤੱਕ ਨਹੀਂ ਪਹੁੰਚੀ। ਇਹ ਤਰਤਾਲੀ ਹਜ਼ਾਰ ਕਿਹੜੀਆਂ ਨੇ ਅਜੇ ਤੱਕ ਮੁੱਖ ਮੰਤਰੀ ਸਾਹਿਬ ਇਸ ਗੱਲ ਨੂੰ ਸਪਸ਼ਟ ਜਿਹੜਾ ਨਹੀਂ ਕਰ ਸਕੇ। ਨਿਯੁਕਤੀ ਪੱਤਰ ਜ਼ਰੂਰ ਦਿੱਤੇ ਜਾਂਦੇ ਆ ਤੇ ਜਦੋਂ ਨਿਯੁਕਤੀ ਪੱਤਰ ਦਿੰਦੇ ਆ ਉਦੋਂ ਪਤਾ ਲੱਗਦਾ ਕਿ ਇਹ ਜਿਹੜੇ ਪ੍ਰੋਸੈਸ ਆ ਇਹ ਕਾਂਗਰਸ ਸਰਕਾਰ ਦੇ ਸਮੇਂ ਸ਼ੁਰੂ ਹੋਇਆ ਸੀ, ਜਿਸ ਨੂੰ ਆਧਾਰ ਬਣਾ ਕੇ ਜਿਹੜਾ ਇਹ ਨਿਯੁਕਤੀ ਪੱਤਰ ਦੇ ਰਹੇ ਆ। ਹੁਣ ਤਰਤਾਲੀ ਹਜ਼ਾਰ ਨੌਕਰੀਆਂ ਦੇਣ ਦਾ ਦਾਅਵਾ ਕਰਨਾ ਤੇ ਸੁਭਾਵਿਕ ਆ ਕਿ ਫਿਰ ਵਿਰੋਧੀਆਂ ਨੇ ਤਾਂ ਸੁਖਵਿੰਦਰ ਜੀ ਸਵਾਲ ਪੁੱਛਣੇ ਪੁੱਛਣੇ ਆ। ਅਕਾਲੀ ਦਲ ਦੇ ਬੁਲਾਰੇ ਨੇ ਇਹ ਗੱਲ ਕੀਤੀ ਹੈ ਜਾਂ ਅਕਾਲੀ ਦਲ ਵੱਲੋਂ ਗੱਲ ਪੁੱਛੀ ਗਈ ਹੈ ਕਿ ਹਾਂ ਵੀ ਤੁਸੀਂ ਉਹ ਜਨਤਕ ਕਰੋ, ਕਰਦੀਆਂ ਵੀ ਚਾਹੀਦੇ ਨੇ ਜਨਤਕ, ਕਿ ਜੇ ਕਿਉਂਕਿ ਜੇਕਰ ਤੁਸੀਂ ਇੱਕ ਸਕੂਲ ਦਾ ਉਦਘਾਟਨ ਕਰਨਾ ਤੇ ਇੱਕ ਵੱਡੀ ਕਿਸੇ ਵੀ ਅਖਬਾਰ ਦੇ ਵਿੱਚ ਫੁੱਲ ਪੇਜ ਦਾ ਤੁਸੀਂ ਇਸ਼ਤਿਹਾਰ ਦੇ ਦਿੰਦੇ ਜੀ, ਤਾਂ ਫਿਰ ਸਰਕਾਰ ਨੂੰ ਚਾਹੀਦਾ ਆ ਕਿ ਜੇਕਰ ਹੁਣ ਵਿਰੋਧੀ ਇਸ ਗੱਲ ਦੀ ਮੰਗ ਕਰਦੇ ਆ, ਦੋ ਅਖਬਾਰਾਂ 'ਚ ਇਸ਼ਤਿਹਾਰ ਦੇ ਦਿਓ ਕਿ ਹਾਂ ਵੀ ਤਰਤਾਲੀ ਹਜ਼ਾਰ ਨੌਕਰੀਆਂ ਅਸੀਂ ਇਹ ਦਿੱਤੀਆਂ ਨੇ, ਲੋਕਾਂ ਨੂੰ ਰੁਜ਼ਗਾਰ ਦਿੱਤਾ, ਇਹਦੇ ਨਾਲ ਲੋਕ ਵੀ ਖੁਸ਼ ਹੋ ਜਾਣਗੇ, ਲੋਕਾਂ ਦਾ ਵਿਸ਼ਵਾਸ ਵੀ ਸਰਕਾਰ ਤੇ ਵਧੂਗਾ। ਪਰ ਸ਼ਾਇਦ ਇਹ ਕਰਨਾ ਨਹੀਂ, ਕਿਉਂਕਿ ਸੁਖਵਿੰਦਰ ਜੀ ਬੜੀਆਂ ਇਹੋ ਜਿਹੀਆਂ ਗਰੰਟੀਆਂ ਨੇ ਜਿਨ੍ਹਾਂ ਦੇ ਸੰਬੰਧੀ Aam Aadmi Party ਨੇ ਬੀਤੇ ਸਮੇਂ 'ਚ ਇਹ ਦਾਅਵਾ ਕੀਤਾ ਕਿ ਅਸੀਂ ਇਹ ਵੀ ਕਰਾਂਗੇ ਉਹ ਵੀ ਕਰਾਂਗੇ, ਪਰ ਕੀਤਾ ਕੱਖ ਨਹੀਂ। ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦੀ, ਉਹ ਵੇਖ ਲਓ ਅਜੇ ਤੱਕ ਉਹ ਮਸਲਾ ਠੰਡੇ ਬਸਤੇ 'ਚ ਪਿਆ। ਓਲਡ ਪੈਨਸ਼ਨ ਸਕੀਮ ਦਾ ਮੁੱਦਾ ਅਜਿਹਾ ਮੁੱਦਾ ਸੀ ਜਿਸ ਨੂੰ ਅਰਲੀ ਨੋਟੀਫਿਕੇਸ਼ਨ ਜਾਰੀ ਕਰਤਾ ਇੱਕ ਲਾਈਨ ਦਾ ਕਿ ਹਾਂ ਭਈ ਓਲਡ ਪੈਨਸ਼ਨ ਸਕੀਮ ਲਾਗੂ ਉੱਥੇ ਦੀ ਉੱਥੇ। ਜਾਂ ਤਾਂ ਸੁਖਵਿੰਦਰ ਜੀ ਸਰਕਾਰ ਦੀ ਨਲਾਇਕੀ ਕਹੀ ਜਾ ਸਕਦੀ ਹੈ ਤੇ ਜਾਂ ਸਰਕਾਰ ਦੀ ਫਿਰ ਅਸੀਂ ਕਹਿ ਸਕਦੇ ਕਿ ਸਰਕਾਰ ਨੂੰ ਤਜਰਬਾ ਹੀ ਨਹੀਂ ਕਿ ਜਿਸ ਕਰਕੇ ਇਹੋ ਜਿਹੇ ਉਹ ਕੰਮ ਕਰਦੇ ਆ, ਦਾਅਵੇ ਕਰ ਦਿੰਦੇ ਆ, ਵਾਅਦੇ ਕਰ ਦਿੰਦੇ ਆ, ਪਰ ਹੁੰਦਾ ਕੱਖ ਨਹੀਂ। ਹੁਣ ਅਕਾਲੀ ਦਲ ਨੇ ਜੇਕਰ ਤਰਤਾਲੀ ਹਜ਼ਾਰ ਨੌਕਰੀਆਂ ਦੀ ਲਿਸਟ ਜਨਤਕ ਕਰਨ ਦੀ ਮੰਗ ਕੀਤੀ ਆ, ਇਹ ਕੇਵਲ ਅਕਾਲੀ ਦਲ ਦੀ ਮੰਗ ਨਹੀਂ ਹੋ ਸਕਦੀ, ਪੰਜਾਬ ਦੇ ਹਰ ਸ਼ਹਿਰੀ ਦੀ ਮੰਗ ਆ ਕਿ ਹਾਂ ਭਈ ਦੱਸੋ। ਤੇ Aam Aadmi Party ਨੂੰ ਵੀ ਚਾਹੀਦਾ ਕਿ ਚੋਣਾਂ ਦੇ ਮਾਹੌਲ ਤੇ ਲਿਸਟ ਕਰਦੇ ਜਾਰੀ, ਤਾਂ ਜੋ ਲੋਕ ਫਿਰ ਉਹਨਾਂ ਦੇ ਹੱਕ ਦੇ ਵਿੱਚ ਭਾਰੀ ਫਤਵਾ ਦੇਣ। ਪਰ ਸ਼ਾਇਦ ਸੁਖਵਿੰਦਰ ਜੀ ਜਿਹੜਾ ਝੂਠ ਆ ਉਹ ਝੂਠ ਹੀ ਹੁੰਦਾ, ਸੱਚ ਸੱਚ ਹੀ ਹੁੰਦਾ। ਵੇਖੋ ਹੁਣ ਅਕਾਲੀ ਦਲ ਦੀ ਇਸ ਮੰਗ ਨੂੰ Bhagwant Maan ਹੁਣੀ ਕਿਸ ਤਰੀਕੇ ਨਾਲ ਲੈਂਦੇ ਆ, ਇਹ ਤਾਂ ਹੁਣ ਪਤਾ ਲੱਗੂਗਾ। ਪਰ ਅਕਾਲੀ ਦਲ ਨੇ ਤਰਤਾਲੀ ਹਜ਼ਾਰ ਨੌਕਰੀਆਂ ਦੀ ਮੰਗ ਜਨਤਕ ਕਰਨ ਨੂੰ ਮੰਗ ਜਿਹੜੀ ਕੀਤੀ ਹੈ, ਤਾਂ Aam Aadmi Party ਨੂੰ ਬੁਰੇ ਤਰੀਕੇ ਨਾਲ ਫਸਾ ਜਿਹੜਾ ਜ਼ਰੂਰ ਦਿੱਤਾ ਹੈ।
ਉਧਰ Bhagwant Maan ਦੇ, ਮੈਂ ਜਿਵੇਂ ਪਹਿਲਾਂ ਗੱਲ ਕਰਕੇ ਹਟਿਆ ਕਿ Bhagwant Maan ਦੇ ਐਲਾਨ ਉਹਨਾਂ ਦੇ ਚਰਚਾ ਦਾ ਵਿਸ਼ਾ ਨਹੀਂ ਬਣਦੇ ਜਿੰਨੇ ਉਹਨਾਂ ਦੇ ਯੂ-ਟਰਨ ਚਰਚਾ ਦਾ ਵਿਸ਼ਾ ਜਿਹੜੇ ਬਣ ਜਾਂਦੇ ਆ। ਅਕਸਰ ਪਰਮਪਾਲ ਕੌਰ ਵਾਲੇ ਮੁੱਦੇ ਦੇ ਉੱਪਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਉਹਨਾਂ ਦਾ ਅਸਤੀਫਾ ਸਵੀਕਾਰ ਨਹੀਂ ਕਰਾਂਗੇ, ਉਧਰੋਂ ਕੇਂਦਰ ਨੇ ਕਰ ਲਿਆ, ਇਹ ਨਹੀਂ ਪਈ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ Bhagwant Maan ਜਿਹੜੇ ਆ ਪਹਿਲਾਂ ਵਾਚਦੇ ਨਹੀਂ ਸਾਰੀਆਂ ਗੱਲਾਂ, ਸਲਾਹਕਾਰਾਂ ਤੋਂ ਸਹੀ ਸਲਾਹ ਲੈਂਦੇ ਨਹੀਂ ਜਾਂ ਉਹਨਾਂ ਦੀ ਮੰਨਦੇ ਨਹੀਂ, ਇਹ ਚੱਲ ਕੀ ਰਿਹਾ ਵਾਰ-ਵਾਰ ਇਹ ਯੂ-ਟਰਨ ਤੇ ਯੂ-ਟਰਨ ਸਰਕਾਰ ਲਈ ਜਾ ਰਹੀ?
ਸੁਖਵਿੰਦਰ ਜੀ, ਯੂ-ਟਰਨ ਸਰਕਾਰ ਲਵੇ ਤਾਂ ਗੱਲ ਵੱਖਰੀ ਹੈ, ਜਦੋਂ ਮੁੱਖ ਮੰਤਰੀ ਸਾਹਿਬ ਅੱਗੇ ਆਪ ਆਣ ਕੇ ਐਲਾਨ ਕਰ ਦਿੰਦੇ ਫਿਰ ਯੂ-ਟਰਨ ਲੈ ਲੈਂਦੇ, ਤਾਂ ਫਿਰ ਉਸ ਵੇਲੇ ਹਾਸੋਹੀਣੀ ਜਿਹੜੀ ਸਥਿਤੀ ਆ ਮੁੱਖ ਮੰਤਰੀ ਸਾਹਿਬ ਦੀ ਬਣ ਜਾਂਦੀ ਹੈ। ਮੁੱਖ ਮੰਤਰੀ ਸਾਹਿਬ ਭਬਕ ਤਾਂ ਮਾਰ ਦਿੰਦੇ ਆ, ਪਰ ਉਹ ਭਬਕ ਜਿਹੜੀ ਆ ਉਹ ਜ਼ਿਆਦਾ ਚਿਰ ਕਾਇਮ ਜਿਹੜੀ ਰਹਿੰਦੀ ਨਹੀਂ, ਅਖੀਰ ਤੇ ਉਹਨਾਂ ਨੂੰ ਪਿੱਛਾ ਹਟਣਾ ਪੈਂਦਾ, ਚਾਹੇ ਉਹ ਪੰਚਾਇਤਾਂ ਦਾ ਮੁੱਦਾ ਹੋਵੇ, ਚਾਹੇ ਪੰਚਾਇਤਾਂ ਨੂੰ ਜਦੋਂ ਭੰਗ ਕਰਨ ਦਾ ਮੁੱਦਾ, ਚਾਹੇ ਕਈ ਮਸਲੇ ਇਦਾਂ ਦੇ ਨੇ ਬੀਤੇ ਸਮੇਂ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰ ਦਿੱਤਾ ਤੇ ਫਿਰ ਯੂ-ਟਰਨ ਲੈ ਲਿਆ। ਇਹ ਤਾਜ਼ਾ ਮਿਸਾਲ ਜਿਹੜੀ ਹੈ ਬੀਬੀ ਪਰਮਪਾਲ ਮਲੂਕਾ ਦੇ ਸੰਬੰਧ ਵਿੱਚ ਆਉਂਦੀ ਹੈ। ਜਿਸ ਦਿਨ ਉਹਨਾਂ ਨੇ ਵੀਆਰਐਸ ਲੈ ਲਈ ਤਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਐਡਾ ਤਗੜਾ ਦਬਕਾ ਮਾਰਿਆ ਕਿ ਬਿਲਕੁਲ ਅਸੀਂ ਮਨਜ਼ੂਰ ਨਹੀਂ ਕਰਦਾ, ਬੀਬੀ ਤੁਸੀਂ ਸਵੇਰੇ ਆਣ ਕੇ ਨੌਕਰੀ ਜੁਆਇਨ ਕਰੋ। ਤਾਂ ਫਿਰ ਕਹਿੰਦੇ ਨੇ ਜਿਸ ਕਾਹਲੀ ਨਾਲ ਕਹਿੰਦੇ ਕੇਂਦਰ ਦੀ ਕੋਈ ਘੁਰਕੀ ਵੱਜੀ ਜਾਂ ਕੇਂਦਰ ਤੋਂ ਕੀ ਕੁਝ ਆਇਆ ਇਹ ਕਹਿੰਦੇ ਕਿਸੇ ਨੂੰ ਪਤਾ ਨਹੀਂ। ਫਿਰ ਪੰਜਾਂ ਮਿੰਟਾਂ ਦੇ ਵਿੱਚ ਹੀ ਕਹਿੰਦੇ ਆ ਕਾਗਜ਼ ਜਿਹੜੇ ਆ ਟਾਈਮ ਦਫ਼ਤਰੀ ਟਾਈਮ ਤੋਂ ਬਾਅਦ ਤਿਆਰ ਕਰਕੇ ਬੀਬੀ ਜੀ ਨੂੰ ਫੜਾ ਦਿੱਤੇ ਗਏ। ਤਾਂ ਬੀਬੀ ਜੀ ਨੇ ਵੀ ਕਿਹਾ ਕਿ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਨਹੀਂ ਕੁਝ ਰੱਖਣਾ, ਮੈਨੂੰ ਨਹੀਂ ਕੋਈ ਫਾਇਦੇ ਦੇਣੇ ਜਿਹੜਾ ਮੇਰੇ ਪੈਸੇ ਨੇ ਨਾ ਦੋ, ਕੋਈ ਗੱਲ ਨਹੀਂ, ਮੈਂ ਜਿਹੜੀ ਇਲੈਕਸ਼ਨ ਜਿਹੜੀ ਲੜਦੀ ਮੈਂ ਨੌਕਰੀ ਛੱਡ ਦਿੱਤੀ। ਹੁਣ ਸਿੱਧੂ ਸਾਹਿਬ, ਵੱਡੀ ਗੱਲ ਇਹ ਆ ਕਿ ਜਾਂ ਤੇ ਅਫਸਰਸ਼ਾਹੀ ਜਿਹੜੀ ਆ ਪੰਜਾਬ ਦੀ ਮੁੱਖ ਮੰਤਰੀ ਸਾਹਿਬ ਨੂੰ ਗਲਤ ਇਨਫੋਰਮੇਸ਼ਨ ਦਿੰਦੀ, ਉਹਨਾਂ ਕੋਲ ਗਲਤ ਕੰਮ ਕਰਾ ਰਹੀ ਹੈ। ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਹੁੰਦੇ ਸੀ, ਕਹਿੰਦੇ ਦੋ ਹਜ਼ਾਰ ਦੋ ਚ ਜਦੋਂ ਮੈਂ ਮੁੱਖ ਮੰਤਰੀ ਬਣਿਆ ਤੇ ਦੋ ਢਾਈ ਸਾਲ ਅਫਸਰਸ਼ਾਹੀ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ, ਕੈਪਟਨ ਅਮਰਿੰਦਰ ਸਿੰਘ ਵਰਗਾ ਬੰਦੇ ਦੀ ਇਹ ਸਟੇਟਮੈਂਟ ਆ। ਤਾਂ ਫਿਰ Bhagwant Maan ਤਾਂ ਫਿਰ ਕਿਤੇ ਵੀ ਨਹੀਂ, ਜਾਂ ਤੇ ਫਿਰ ਅਫਸਰਸ਼ਾਹੀ ਜਿਹੜੀ ਆ Bhagwant Maan ਉਹਨਾਂ ਨੂੰ ਠੀਕ ਇਨਫੋਰਮੇਸ਼ਨ ਨਹੀਂ ਦਿੰਦੀ, ਉਹਨਾਂ ਨੂੰ ਦੱਸਦੀ ਨਹੀਂ ਤੇ ਉਹਨਾਂ ਨੂੰ ਟਿਕਣ ਨਹੀਂ ਦੇ ਰਹੀ, ਉਹਨਾਂ ਕੋਲ ਗਲਤ ਫੈਸਲੇ ਕਰਵਾ ਰਹੀ। ਨੰਬਰ ਇੱਕ। ਨੰਬਰ ਦੋ, ਜਿਸ ਤਰੀਕੇ ਦਾ Bhagwant Maan ਹੋਣਾ ਦਾ ਸੁਭਾਅ ਹੈਗਾ ਕਿ ਹਰ ਗੱਲ ਜਾਂ ਕਾਰਨ ਇਹ ਆ ਦੂਜਾ ਕਿ ਮੁੱਖ ਮੰਤਰੀ ਸਾਹਿਬ ਦਾ ਸੁਭਾਅ ਇਹ ਆ ਕਿ ਮੈਂ ਨਾ ਮਾਨੂੰ, ਜੋ ਮੈਂ ਹਾਂ ਸਿਰ ਮੈਂ ਹੀ ਹਾਂ। ਤੇ ਜਦੋਂ ਉਹ ਇਸ ਸਥਿਤੀ ਦੇ ਵਿੱਚ ਹੁੰਦੇ ਆ, ਬੜੇ ਵੱਡੇ ਵੱਡੇ ਬਿਆਨ ਉਹ ਦਾਗ ਦਿੰਦੇ ਆ, ਚਾਹੇ ਉਹ ਅਹ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਦੇ ਖਿਲਾਫ ਹੋਵੇ ਤੇ ਚਾਹੇ ਕਿਸੇ ਦੇ ਖਿਲਾਫ ਹੋਵੇ। ਇੱਕ ਸੀਮਾ ਹੁੰਦੀ ਹੈ ਕਿ ਵਿਰੋਧੀ ਨੇਤਾਵਾਂ ਦੇ ਖਿਲਾਫ ਤਾਂ ਤੁਸੀਂ ਰਾਜਨੀਤਿਕ ਪੱਧਰ ਤੇ ਕਿਸੇ ਦੇ ਖਿਲਾਫ ਜਿਹੋ ਜਿਹੀ ਮਰਜ਼ੀ ਬਿਆਨ ਦੇ ਦਿਓ, ਉਹ ਤੇ ਚੱਲ ਜਾਂਦੇ ਆ, ਪਰ ਤੁਸੀਂ ਕਿਸੇ ਅਫਸਰ ਦੇ ਖਿਲਾਫ, ਜਿਹੜਾ ਅਫਸਰ ਆਈਏਐਸ ਅਧਿਕਾਰੀ ਹੈ, ਜਿਸ ਇੱਕ ਪੂਰਾ ਪ੍ਰੋਸੈਸ ਦੇ ਵਿੱਚ ਚੁਣ ਕੇ ਜੇਕਰ ਆਇਆ, ਜੇਕਰ ਉਹ ਵੀਆਰਐਸ ਜਾਂ ਸਵੈ ਇੱਛਾ ਦੇ ਨਾਲ ਜਿਹੜੀ ਉਹ ਸੇਵਾ ਮੁਕਤੀ ਲੈ ਰਿਹਾ, ਤਾਂ ਘੱਟ ਤੋਂ ਘੱਟ ਉਹਨਾਂ ਰੂਲਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਜੇ ਨਹੀਂ ਪਤਾ ਤਾਂ ਕਿਸੇ ਨੂੰ ਪੁੱਛ ਲਓ, ਆਪਣੇ ਲਾਗੇ ਸਲਾਹਕਾਰ ਨੂੰ ਪੁੱਛ ਲਓ ਕਿ ਇਹਦੇ ਨਾਲੋਂ ਚੰਗਾ ਕਿ ਫਿਰ ਬਾਅਦ ਵਿੱਚ ਤੁਸੀਂ ਬੋਲੋ ਹੀ ਕੱਖ ਨਾ। ਉਹਦੇ ਪਹਿਲਾਂ ਤਾਂ ਤੁਹਾਡੀ ਇੰਨੀ ਭਬਕ ਆਈ ਕਿ ਨਹੀਂ ਬੀਬੀ ਜੀ ਆਣ ਕੇ ਜੁਆਇਨ ਕਰਨ, ਨਹੀਂ ਤਾਂ ਅਨੁਸ਼ਾਸਨੀ ਕਾਰਵਾਈ ਕੀਤੀ ਜਾਊਗੀ। ਅਨੁਸ਼ਾਸਨੀ ਕਾਰਵਾਈ ਉਹਦੇ ਖਿਲਾਫ ਕੀ ਕਰਦੀ ਜਦੋਂ ਕੇਂਦਰ ਨੇ ਉਸ ਦਾ ਅਸਤੀਫਾ ਮਨਜ਼ੂਰ ਕਰ ਲਿਆ।
ਫੰਡ ਜਿਹੜਾ ਪੈਨਸ਼ਨ ਜਿਹੜੀ ਆ ਉਹ ਕੇਂਦਰ ਸਰਕਾਰ ਨੇ ਦੇਣੀ ਹੈ। ਇਹ ਕਰਮਚਾਰੀ ਦੇ ਉੱਤੇ ਨਿਰਭਰ ਕਰਦਾ ਕਿ ਉਹਨੇ ਪੈਨਸ਼ਨ ਕੇਂਦਰ ਕੋਲ ਲੈਣੀ ਹੈ ਜਾਂ ਰਾਜ ਸਰਕਾਰ ਕੋਲ ਲੈਣੀ ਹੈ। ਇੱਥੇ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਉਹਨਾਂ ਨੂੰ ਕੋਈ ਬਕਾਇਆ ਆਪਾਂ ਨਹੀਂ ਦੇਣਾ, ਜਦੋਂ ਬਕਾਇਆ ਦੇਣ ਦਾ ਅਧਿਕਾਰ ਜਿਹੜਾ ਆ ਸੁਖਵਿੰਦਰ ਜੀ ਉਹ ਕੇਂਦਰ ਸਰਕਾਰ ਕੋਲ ਹੈਗਾ। ਤੇ ਅਜਿਹੀਆਂ ਜਿਹੜੀਆਂ ਹਾਸੋਹੀਣੀਆਂ ਸਥਿਤੀਆਂ ਨੇ, ਇਹ ਸਥਿਤੀਆਂ ਮੁੱਖ ਮੰਤਰੀ ਸਾਹਿਬ ਦੀ ਨਾਸਮਝੀ ਜਿਹੜੀ ਨਾਸਮਝੀ ਨੂੰ ਪੇਸ਼ ਕਰਦੀਆਂ ਨੇ। ਨੰਬਰ ਦੋ, ਉਹਨਾਂ ਕੋਲ ਤਜਰਬਾ ਨਹੀਂ ਹੈ, ਫਿਰ ਇਹੋ ਗੱਲਾਂ ਨੇ। ਤੇ ਤੀਜਾ ਕਾਰਨ ਜਾਂ ਫਿਰ ਅਫਸਰਸ਼ਾਹੀ ਜਿਹੜੀ ਆ ਉਹਨਾਂ ਨੂੰ ਜਿਹੜੀ ਆ ਕੰਮ ਨਹੀਂ ਠੀਕ ਤਰੀਕੇ ਨਾਲ ਕਰਨ ਦੀ। ਇਹਦੇ ਵਿੱਚ ਕੋਈ ਵੀ ਕਾਰਨ ਹੋਵੇ, ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਮੁੱਖ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਉਹਨਾਂ ਨੂੰ ਅਜਿਹਾ ਕੰਮ ਕਰਨਾ ਹੀ ਨਹੀਂ ਚਾਹੀਦਾ ਕਿ ਜਿਹਦੇ ਨਾਲ ਲੋਕਾਂ ਦੇ ਵਿੱਚ ਉਹਨਾਂ ਦੀ ਸਥਿਤੀ ਹਾਸੋਹੀਣੀ ਬਣੇ। ਜੇਕਰ ਉਹਨਾਂ ਨੇ ਬੀਬੀ ਨੂੰ ਫਸਾਉਣਾ ਹੀ, ਬੀਬੀ ਨੂੰ ਦੱਪਾ ਮਾਰਨਾ ਕਿਸੇ ਹੋਰ ਕਰਮਚਾਰੀ ਦੇ ਰਾਹੀਂ ਕਰਵਾ ਦਿੰਦੇ, ਪਰ ਆਪ ਸਾਹਮਣੇ ਸਕਰੀਨ ਤੇ ਆਣ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਕੀਤਾ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਫਿਰ ਆਪਣਾ ਫੈਸਲਾ ਵਾਪਸ ਲਿਆ, ਕਹਿੰਦੇ ਨੇ ਕੇਂਦਰ ਦੀ ਘੁਰਕੀ ਵੱਜੀ ਆ, ਉਹ ਘੁਰਕੀ ਕੀ ਵੱਜੀ ਉਹ ਤਾਂ ਅਜੇ ਪਤਾ ਨਹੀਂ, ਪਰ ਕੇਂਦਰ ਦੀ ਕਹਿੰਦੇ ਘੁਰਕੀ ਮਿਲੀ ਵੱਜੀ ਤੇ ਦੋ ਘੰਟਿਆਂ ਦੇ ਵਿੱਚ ਵਿੱਚ ਹੀ ਕੰਮ ਹੋ ਗਿਆ। ਇਹਦੇ ਨਾਲ ਸੁਖਵਿੰਦਰ ਜੀ Bhagwant Maan ਉਹਨਾਂ ਨੂੰ ਕੋਈ ਨੁਕਸਾਨ ਪਹੁੰਚੇ ਨਾ ਪਹੁੰਚੇ ਜਾਂ ਨਾ ਪਹੁੰਚੇ, ਪਰ ਹਾਂ ਮੁੱਖ ਮੰਤਰੀ ਦੇ ਅਹੁਦੇ ਨੂੰ ਜਿਹੜੀ ਆ ਉਹ ਠੇਸ ਜਿਹੜੀ ਆ ਜ਼ਰੂਰ ਵੱਜਦੀ ਆ। ਇਸ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਧਿਆਨ ਜਿਹੜਾ ਜ਼ਰੂਰ ਰੱਖਣਾ ਚਾਹੀਦਾ।
ਅਨਕ ਸਾਹਿਬ, ਚਰਨਜੀਤ ਸਿੰਘ ਚੰਨੀ ਅਤੇ ਬੀਬੀ ਜਗੀਰ ਕੌਰ ਦੇ ਮਸਲੇ ਤੇ ਉਹ ਜਿਹੜੀ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਮਹਿਲਾ ਕਮਿਸ਼ਨ ਦੇ ਵੱਲੋਂ, ਪੰਜਾਬ ਦੇ ਵੱਲੋਂ ਸੂਮੋਟੋ ਨੋਟਿਸ ਜਿਹੜਾ ਉਹ ਲੈ ਲਿਆ ਗਿਆ। ਔਰ ਬੀਬੀ ਜਗੀਰ ਕੌਰ ਵੀ ਇਸ ਮਸਲੇ ਨੂੰ, ਇਸ ਵੀਡੀਓ ਨੂੰ ਗਲਤ ਨਹੀਂ ਕਹਿ ਰਹੇ। ਉਹ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਨੇ ਮੇਰਾ ਪੂਰਾ ਸਤਿਕਾਰ ਕੀਤਾ, ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਚਲਾਇਆ ਜਾ ਰਿਹਾ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਵੀ ਕਹਿੰਦੇ ਕਿ ਗਲਤ ਤਰੀਕੇ ਨਾਲ ਚਲਾਇਆ। ਜਿਨ੍ਹਾਂ ਦੀ ਵੀਡੀਓ ਹੈ, ਨਾ ਬੀਬੀ ਨੂੰ ਇਤਰਾਜ਼, ਨਾ ਦੂਜੇ ਨੂੰ ਇਤਰਾਜ਼ ਚਰਨਜੀਤ ਸਿੰਘ ਚੰਨੀ ਨੂੰ, ਔਰ ਉਹਦੇ ਵਿੱਚ ਕੋਈ ਏਡੀ ਖਾਸ ਗੱਲ ਲੱਗਦੀ ਵੀ ਨਹੀਂ। ਠੀਕ ਹੈ, ਵਿਰੋਧੀ ਪਾਰਟੀਆਂ ਦੇ ਵੱਲੋਂ, ਕੋਈ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਚਲਾਇਆ ਗਿਆ ਉਹਨੂੰ ਚਲਾਇਆ ਗਿਆ, ਪਰ ਉਹਦੇ ਵਿੱਚ ਗੱਲ ਕੋਈ ਲੱਗਦੀ ਨਹੀਂ। ਦੂਜੇ ਪਾਸੇ ਮਹਿਲਾ ਕਮਿਸ਼ਨ ਦੀ ਬੜੀ ਬੇਸ਼ਰਮੀ ਦੀ ਹੱਦ ਹੈ ਕਿ ਦੇਖ ਲਈਏ ਜੇ ਇੱਕ ਪਾਸੇ ਤਾਂ ਇਸ ਵੀਡੀਓ ਤੇ ਸੂਮੋਟੋ ਨੋਟਿਸ ਲੈਂਦੇ ਆ, ਦੂਜੇ ਪਾਸੇ ਦੋ ਮੰਤਰੀਆਂ ਦੀਆਂ ਅਸ਼ਲੀਲ ਵੀਡੀਓ ਆ ਜਾਂਦੀਆਂ ਨੇ, ਅਸ਼ਲੀਲ ਵੀਡੀਓ ਆ ਜਾਂਦੀਆਂ ਨੇ ਤੇ ਉਹਨਾਂ ਮੰਤਰੀਆਂ ਤੇ ਸੂਮੋਟੋ ਨੋਟਿਸ ਲੈਣ ਦੀ ਬਜਾਏ ਇੱਧਰ ਲਿਆ ਜਾ ਰਿਹਾ, ਆਪਣੇ ਵਾਲੇ ਪਾਸੇ ਕਿਉਂ ਨਹੀਂ ਲਿਆ ਜਾ ਰਿਹਾ ਬੀਬੀ ਦੇ ਵੱਲੋਂ?
ਸੁਖਵਿੰਦਰ ਜੀ, ਇਹ ਸਾਰੀ ਸਥਿਤੀ ਰਾਜਨੀਤਿਕ ਮਸਲਾ ਜਿਹਾ ਲੱਗਦਾ, ਕਿਉਂਕਿ ਜਿਸ ਤਰੀਕੇ ਨਾਲ ਜਲੰਧਰ ਲੋਕ ਸਭਾ ਹਲਕੇ ਤੋਂ ਇਸ ਵੇਲੇ ਚਰਨਜੀਤ ਸਿੰਘ ਚੰਨੀ ਇੱਕ ਸਥਿਤੀ ਦਾ ਅੱਗੇ ਜਾ ਰਹੇ ਆ, ਲੱਗਦਾ ਕਿ ਜਾਣਬੁੱਝ ਕੇ ਉਹਨਾਂ ਨੂੰ ਵਾਦ ਵਿਵਾਦਾਂ ਦੇ ਵਿੱਚ ਉਲਝਾਇਆ ਜਾ ਰਿਹਾ। ਮਹਿਲਾ ਕਮਿਸ਼ਨ ਦੀ ਗੱਲ ਬਾਅਦ ਚ ਕਰਦੇ ਹਾਂ। ਹੁਣ ਉਹ ਵੀਡੀਓ ਜਾਰੀ ਹੁੰਦਾ, ਵੀਡੀਓ ਦੇ ਵਿੱਚ ਬੀਬੀ ਜੀ ਔਰ ਚਰਨਜੀਤ ਸਿੰਘ ਚੰਨੀ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ। ਜਿਸ ਤਰ੍ਹਾਂ ਅਖਬਾਰਾਂ 'ਚ ਪਹਿਲੇ ਦਿਨ ਰਿਪੋਰਟ ਲੱਗੀ ਜਾਂ ਜਿਸ ਤਰੀਕੇ ਦੀ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਬੀਬੀ ਜਗੀਰ ਕੌਰ ਉਹਨਾਂ ਨੇ ਇਹ ਵੀ ਚੰਨੀ ਨੂੰ ਕਿਹਾ ਕਿ ਮਰ ਜਾਣਾ ਤੂੰ ਕਿੱਥੋਂ ਆ ਗਿਆ, ਤੂੰ ਚਮਕੌਰ ਸਾਹਿਬ ਹੀ ਰਹਿਣਾ, ਕਿਤੇ ਕਿਤੇ ਆ ਗਿਆ। ਉਹਨਾਂ ਨੇ ਇੰਨੀ ਗੱਲ ਕਹੀ ਆ ਹਾਸੇ ਮਜ਼ਾਕ ਦੇ ਵਿੱਚ, ਉਹਨਾਂ ਨੇ ਵੀ ਹਾਸੇ ਮਜ਼ਾਕ ਦੇ ਵਿੱਚ ਜਿਸ ਤਰ੍ਹਾਂ ਠੋਡੀ ਨੂੰ ਹੱਥ ਲਾਇਆ, ਉਸ ਤੋਂ ਬਾਅਦ ਸਤਿਕਾਰ ਸਹਿਤ ਹੋ ਚੁੱਕੇ ਹੈ। ਔਰ ਬਾਅਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਵੀ ਬਿਆਨ ਇਹ ਆਉਂਦਾ ਹੈ ਕਿ ਹਾਂ ਉਹ ਮੇਰੀਆਂ ਮਾਵਾਂ ਮਾਵਾਂ ਵਰਗੀ ਮੇਰੀ ਵੱਡੀ ਭੈਣ ਆ, ਮੇਰੇ ਸੰਬੰਧ ਬੜੇ ਪੁਰਾਣੇ ਨਿੱਜੀ ਸੰਬੰਧ ਨੇ। ਬੀਬੀ ਜਗੀਰ ਕੌਰ ਉਹਨਾਂ ਨੇ ਵੀ ਇਸ ਗੱਲ ਦੀ ਤਾਕੀਦ ਕੀਤੀ ਹੈ ਕਿ ਹਾਂ ਭਈ ਇਹੋ ਜਿਹੀ ਕੋਈ ਗੱਲ ਨਹੀਂ ਆ, ਜਿਹੜੇ ਇੱਕ ਵੀਡੀਓ ਤੋਂ ਚਲਾਇਆ ਜਾ ਰਿਹਾ ਉਹਨਾਂ ਦਾ ਬਿਆਨ ਉਹ ਇੱਕ ਕੱਟ ਕੇ ਚਲਾਇਆ ਜਾ ਰਿਹਾ, ਕਹਿੰਦੇ ਜਿਹਦੇ ਨਾਲ ਮੈਨੂੰ ਠੇਸ ਪਹੁੰਚੀ। ਬਕਾਇਦਾ ਤੌਰ ਤੇ ਉਹਨਾਂ ਨੇ ਆਪਣੇ ਪੇਜ ਤੇ ਇਹ ਸਾਰੀ ਚੀਜ਼ ਜਿਹੜੀ ਸਪਸ਼ਟ ਕੀਤੀ ਹੈ ਕਿ ਕੋਈ ਅਜਿਹੀ ਗੱਲ ਨਹੀਂ ਹੈ।
ਹੁਣ ਸਿੱਧੂ ਸਾਹਿਬ, ਇੱਕ ਵਾਕਿਆ ਮੈਂ ਹੋਰ ਇਹਦੇ ਨਾਲ ਜੋੜ ਦਿੰਦਾ। ਅੰਮ੍ਰਿਤਸਰ ਤੋਂ ਅਜੀਤ ਅਖਬਾਰ ਦੇ ਇੱਕ ਪੱਤਰਕਾਰ ਸਨ ਸਾਡੇ ਸਾਥੀ, ਬੜੇ ਸੀਨੀਅਰ ਸਾਥੀ ਨੇ, ਹੁਣ ਤਾਂ ਉਹ ਪੱਤਰਕਾਰੀ ਛੱਡ ਚੁੱਕੇ ਆ। ਬੀਬੀ ਜਗੀਰ ਕੌਰ ਹੁਣੀ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ। ਉਹ ਗਏ, ਉਹਨਾਂ ਕੋਲ ਕੋਈ ਕੰਮ ਕਰਾਉਣਾ ਸੀ, ਪੱਤਰਕਾਰ ਜਿਹੜਾ ਭਾਈਚਾਰਾ ਨਾਲ ਸੀ। ਤਾਂ ਬੀਬੀ ਜੀ ਜਦੋਂ ਕਮਰੇ ਚੋਂ ਬਾਹਰ ਆਏ ਤਾਂ ਆਣ ਕੇ ਉਹਨਾਂ ਨੇ ਉਸ ਪੱਤਰਕਾਰ ਦੀ ਗੱਲ੍ਹ ਦੇ ਉੱਤੇ ਇੱਕ ਚਪਟੀ ਜਿਹੀ ਜਾਂ ਪਿਆਰ ਦੇ ਨਾਲ ਟਕੋਰ ਜਿਹੀ ਮਾਰੀ, ਚਪੇੜ ਜਿਹੀ ਮਾਰੀ। ਤਾਂ ਇਸ ਗੱਲ ਦਾ ਉਸ ਵੇਲੇ ਪੱਤਰਕਾਰ ਸਾਥੀਆਂ ਨੇ ਇਹ ਗੱਲ ਕਹੀ ਕਿ ਹਾਂ ਭਈ, ਇਹ ਬੀਬੀ ਜੀ ਨੇ ਤੇਰੀ ਗੱਲ ਤੇ ਇਸ ਤਰ੍ਹਾਂ ਕਿਉਂ ਪਿਆਰ ਨਾਲ ਟੱਪੀ ਜਿਹੀ ਦਿੱਤੀ ਆ। ਤਾਂ ਉਸ ਵਕਤ ਵੀ ਵਾਦ ਵਿਵਾਦ ਤਾਂ ਉਸ ਪੱਤਰਕਾਰ ਨੇ ਕਿਹਾ ਕਿ ਇਹ ਇੱਕ ਵੱਡਾ ਸਤਿਕਾਰਤ ਚਿਹਰਾ ਹੋ ਸਕਦਾ ਜਿਹੜਾ ਆਪਣੇ ਛੋਟਿਆਂ ਨੂੰ ਇਸ ਤਰੀਕੇ ਨਾਲ ਪਿਆਰ ਕਰਦਾ। ਹੁਣ ਅਜਿਹੀਆਂ ਸਥਿਤੀਆਂ ਨੂੰ ਇਹ ਲੋਕਾਂ ਦੀ ਸਮਝ ਦੇ ਉੱਤੇ ਨਿਰਭਰ ਆ ਕਿ ਲੋਕਾਂ ਨੇ ਇਸ ਚੀਜ਼ ਨੂੰ ਵੇਖਣਾ ਕਿਵੇਂ ਆ। ਬੀਬੀ ਜੀ ਨੂੰ ਕੋਈ ਇਤਰਾਜ਼ ਨਹੀਂ, ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਹੁਣੀ ਆਪਣਾ ਪੱਖ ਸਪਸ਼ਟ ਕਰ ਚੁੱਕੇ ਆ ਤੇ ਇਹ ਮਸਲਾ ਉੱਥੇ ਦਾ ਉੱਥੇ ਹੀ ਖਤਮ ਹੋ ਗਿਆ। ਪਰ ਇਹਦੇ ਵਿੱਚ ਐਂਟਰੀ ਜਿਹੜੀ ਆ ਪੰਜਾਬ ਮਹਿਲਾ ਕਮਿਸ਼ਨ ਦੀ ਹੋ ਜਾਂਦੀ ਆ। ਔਰ ਅੱਜ ਉਹਨਾਂ ਨੇ ਕੱਲ ਅੱਜ ਚੌਦਾਂ ਚੌਦਾਂ ਮਈ ਤੱਕ ਉਹਨਾਂ ਨੇ ਪੰਜਾਬ ਦੇ ਡੀਜੀਪੀ ਨੂੰ ਦੋ ਵਜੇ ਤੱਕ ਰਿਪੋਰਟ ਜਿਹੜੀ ਆ ਸਬਮਿਟ ਕਰਨ ਵਾਸਤੇ ਕਿਹਾ ਕਿ ਤੁਸੀਂ ਇਹਦੀ ਰਿਪੋਰਟ ਜਿਹੜੀ ਆ ਉਹ ਪੇਸ਼ ਕਰੋ। ਉੱਪਰੀ ਨਜ਼ਰੇ ਤਾਂ ਇਹ ਸੁਖਵਿੰਦਰ ਜੀ ਸਾਫ਼ ਸੁਥਰਾ ਰਾਜਨੀਤਿਕ ਮਸਲਾ ਲੱਗਦਾ। ਮਹਿਲਾ ਕਮਿਸ਼ਨ ਦੀ ਚੇਅਰਮੈਨ ਨੇ ਠੀਕ ਆ ਕਿ ਇੰਡੀਪੈਂਡੈਂਟ ਹੁੰਦੇ ਆ, ਪਰ ਨਿਯੁਕਤੀ ਜਿਹੜੀ ਆ ਕਿਹਨਾਂ ਵੱਲੋਂ ਹੋਈ, ਸ਼ਾਇਦ ਇੱਕ ਨਵੇਂ ਵਾਦ ਵਿਵਾਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਫਸਾਉਣ ਦੀ ਜਿਹੜੀ ਸਾਜ਼ਿਸ਼ ਜਿਹੜੀ ਆ ਸਰਕਾਰ ਦੀ ਜਿਹੜੀ ਕਹੀ ਜਾ ਸਕਦੀ ਜਾਂ ਪਾਰਟੀ ਦੀ ਕਹੀ ਜਾ ਸਕਦੀ ਆ, ਇਹ ਇੱਕ ਸੰਭਾਵਨਾ ਨੇ ਜਿਸ ਤਰੀਕੇ ਨਾਲ ਲੋਕ ਗੱਲਾਂ ਕਰ ਰਹੇ ਆ। ਹੁਣ ਦੂਜਾ ਸਵਾਲ ਜਿਹੜਾ ਆ, ਤੁਸੀਂ ਇਹ ਉਠਾਇਆ ਕਿ ਉਸ ਵੇਲੇ ਮਹਿਲਾ ਕਮਿਸ਼ਨ ਕਿੱਥੇ ਸੀ ਜਦੋਂ ਕਈ ਜਿਹੜੇ Aam Aadmi Party ਦੇ ਮੰਤਰੀਆਂ ਦੇ ਉੱਤੇ ਕਈ ਤਰੀਕੇ ਦੇ ਵਾਦ ਵਿਵਾਦ ਇਲਜ਼ਾਮ ਲੱਗੇ ਨੇ, ਔਰਤਾਂ ਦੇ ਨਾਲ ਕਿਸੇ ਤਰੀਕੇ ਦੀਆਂ ਗੱਲਾਂ ਬਾਤਾਂ ਦੇ ਜਿਹੜੇ ਇਲਜ਼ਾਮ ਲੱਗਦੇ, ਉਸ ਵਕਤ ਤਾਂ ਮਹਿਲਾ ਕਮਿਸ਼ਨ ਚੁੱਪ ਰਹਿੰਦਾ। ਹੁਣ ਇਸ ਮਸਲੇ ਤੇ ਖਾਸ ਤੌਰ ਤੇ ਜਦੋਂ ਚੋਣਾਂ ਦਾ ਮਾਹੌਲ ਹੁੰਦਾ, ਉਸ ਵਕਤ ਜੇਕਰ ਤੁਸੀਂ ਇੱਕ ਉਸ ਉਮੀਦਵਾਰ ਨੂੰ ਟਾਰਗੇਟ ਕਰਦੇ ਜੇ ਤਾਂ ਸੁਭਾਵਿਕ ਆ ਫਿਰ ਤੁਹਾਡੀ ਇਹ ਜਿਹੜੀ ਕਾਰਵਾਈ ਆ ਇੱਕ ਪਾਸੜ ਲੱਗੇਗੀ ਔਰ ਇਸ ਤਰ੍ਹਾਂ ਲੱਗੂ ਕਿ ਜਿਵੇਂ ਰਾਜਨੀਤੀ ਤੋਂ ਪ੍ਰੇਰਿਤ ਹੈਗੀ ਹੈ। ਬਲਕਾਰ ਸਿੰਘ ਹੋਣਾਂ ਤੇ ਕਿੰਨੇ ਇਲਜ਼ਾਮ ਲੱਗੇ, ਲਾਲਚੰਦ ਕਟਾਰੂਚੱਕ ਹੋਣਾਂ ਤੇ ਕਿੰਨੇ ਇਲਜ਼ਾਮ ਲੱਗੇ, ਈਵਨ ਕਿ ਉਹਨਾਂ ਦੀ ਇਹ ਵੀਡੀਓਜ਼ ਬਨਵਾਰੀ ਲਾਲ ਪੁਰੋਹਿਤ ਹੋਣਾਂ ਨੂੰ ਜਾ ਕੇ ਨੇਤਾਵਾਂ ਨੇ ਦਿੱਤੀਆਂ, ਅੱਜ ਤੱਕ ਸੁਖਵਿੰਦਰ ਜੀ ਉਹਨਾਂ ਤੇ ਕੋਈ ਵੀ ਜਾਂਚ ਜਿਹੜੀ ਆ ਉਹ ਨਹੀਂ ਹੋਈ। ਤਾਂ ਹੁਣ ਮਹਿਲਾ ਕਮਿਸ਼ਨ ਨੇ ਇਹਦੇ ਉੱਤੇ ਜੇਕਰ ਪੰਜਾਬ ਦੇ ਡੀਜੀਪੀ ਕੋਲ ਰਿਪੋਰਟ ਮੰਗੀ ਅੱਜ ਦੋ ਵਜੇ ਤੱਕ, ਵੇਖਣੇ ਕਿ ਡੀਜੀਪੀ ਸਾਹਿਬ ਕੀ ਰਿਪੋਰਟ ਦਿੰਦੇ ਆ। ਉੱਪਰ ਦੀ ਨਜ਼ਰੇ ਤਾਂ ਸਿੱਧੂ ਸਾਹਿਬ ਇਹ ਮਸਲਾ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਲੱਗਦਾ ਕਿ ਜਾਣਬੁੱਝ ਕੇ ਕਰੈਕਟਰ ਅਸੈਸੀਨੇਸ਼ਨ ਜਿਹੜਾ ਕੀਤਾ ਜਾਵੇ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਬੀਤੇ ਦੌਰ ਦੇ ਵਿੱਚ ਵੀ ਅਜਿਹੇ ਇਲਜ਼ਾਮ ਜਿਹੜੇ ਆ ਉਹ ਲੱਗਦੇ ਰਹੇ, ਤਾਂ ਸ਼ਾਇਦ ਉਹਨਾਂ ਇਲਜ਼ਾਮਾਂ ਦੀ ਰੋਸ਼ਨੀ ਦੇ ਵਿੱਚ ਹੀ ਮਹਿਲਾ ਕਮਿਸ਼ਨ ਨੇ ਇਸ ਕਿਸੇ ਦੇ ਇਸ਼ਾਰੇ ਤੇ ਜਾਂ ਆਪਣੇ ਪੱਧਰ ਤੇ ਇਹ ਕੰਮ ਜਿਹੜਾ ਕੀਤਾ ਆ। ਬਾਕੀ ਵੇਖੋ ਚੋਣਾਂ ਦੇ ਮਾਹੌਲ 'ਚ ਸੁਖਵਿੰਦਰ ਜੀ ਇਹੋ ਜਿਹੀਆਂ ਗੱਲਾਂ ਆਮ ਹੁੰਦੀਆਂ ਨੇ, ਜ਼ਿਆਦਾ ਲੋਕ ਇਸ ਨੂੰ ਕੇਵਲ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਤੇ ਕੁਝ ਸਾਜ਼ਿਸ਼ ਦਾ ਨਾਮ ਜਿਹੜਾ ਦੇ ਰਹੇ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ। ਜੀ
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।